ਸਰ, ਮੈਂ ਹਾਲੇ ਤੱਕ 6 ਕੰਪੀਟੀਸ਼ਨ ਖੇਡ ਲਿਆ ਤੇ ਮੇਰੀ ਪਹਿਲੀ ਜਿਹੜੀ ਫਸਟ ਕੰਪੀਟੀਸ਼ਨ, ਉਹ 'ਚ ਮੇਰੀ ਥਰਡ ਪਈ ਸੀ ਤੇ ਚਾਰ 'ਚ ਮੇਰੀ ਸੈਕੰਡ, ਤੇ ਹੁਣ ਜਿਹੜੀ ਹੁਣ ਮੈਂ ਖੇਡੀ ਆ, ਹੁਣ ਮੇਰੀ ਫਸਟ ਪਈ ਜੀ। ਮੈਂ ਕਦੀ ਅੱਜ ਤੱਕ ਨਸ਼ਾ ਨਹੀਂ ਕੀਤਾ, ਸੀਰੀਅਸਲੀ ਗੱਲ ਹੈ। ਨਸ਼ਾ ਮੈਂ ਬਿਲਕੁਲ 0% ਮੈਂ ਨਸ਼ਾ ਹੈ। ਕੋਲਡ ਡਰਿੰਕ ਦੀ ਮੈਂ ਗੱਲ ਕਰਾਂ, ਮੈਂ ਕੋਲਡ ਡਰਿੰਕ ਤੱਕ ਨਹੀਂ ਪੀਂਦਾ, ਸੀਰੀਅਸਲੀ ਗੱਲ ਹੈ। ਇਹ ਜਿਹੜੀ ਮਤਲਬ ਕਿ ਹੁਣ ਮਿਸਤਰੀ ਬਣੇ ਆਪਾਂ, ਮਤਲਬ ਅੰਮ੍ਰਿਤਸਰ 'ਚ ਕਈ ਜਗ੍ਹਾ ਇਸ ਤਰ੍ਹਾਂ ਦਾ ਹੈਗਾ, ਮੈਂ ਕੰਮ ਕੀਤਾ ਤੇ ਉਹ ਮੈਨੂੰ ਬਸ ਵੇਖ ਕੇ ਹੀ ਵੱਡੇ ਘਰ ਦੇ ਕਹਿੰਦੇ, ਮਤਲਬ ਕਿ ਲੱਗਦੇ ਨਹੀਂ ਹੈਗੇ ਤੁਸੀਂ ਮਿਸਤਰੀ ਹੈਗੇ, ਬੋਡੀ ਬਿਲਡਰ ਟਾਈਪ ਲੱਗਦੇ। ਇੱਕ ਤਾਂ ਸਾਡੀ ਫੈਮਿਲੀ 'ਚ ਕੋਈ ਇਹੋ ਜਿਹਾ ਹੈਗਾ ਨਹੀਂ ਰਿਚ ਕਿ ਸਾਡੇ ਪਿੱਛੇ ਕੋਈ ਪੈਸੇ ਲਾਵੇ, ਕਿ ਬੋਡੀ ਬਿਲਡਿੰਗ ਦਾ ਸਰ ਇਹੋ ਜਿਹਾ ਗੇਮ ਹੈਗਾ ਕਿ ਪੈਸੇ ਦੀ ਗੇਮ ਹੈ ਇਕੱਲਾ ਇਹ। ਸਰ, ਮੈਂ ਕਦੀ ਕਦੀ ਸੀਰੀਅਸਲੀ ਤੁਹਾਨੂੰ ਮੈਂ ਦੱਸਾਂ, ਕਿਸੇ ਨੇ ਯਕੀਨ ਨਹੀਂ ਕਰਨਾ, ਮੈਂ ਕਦੀ ਨਾ ਇੱਥੇ 3 ਵਜੇ ਸਵੇਰੇ ਵੀ ਆ ਕੇ ਵਰਕਆਊਟ ਕਰਦਾ ਰਿਹਾ ਮੈਂ ਕੰਮ ਦੇ ਸਿਲਸਿਲੇ 'ਚ। ਇੱਕ ਮੈਂ ਕੰਮ ਵੀ ਕਰਦਾ ਸੀ ਤੇ 3 ਵਜੇ ਵੀ ਆਉਂਦਾ ਸੀ ਕਿਤੇ ਮੈਂ ਵਰਕਆਊਟ ਕਰਨ। ਮੈਨੂੰ ਅੱਜ ਵੀ ਚੇਤਾ ਮੈਨੂੰ ਉਹ ਦਿਨ। ਸਰ, ਮੇਰੇ ਮੰਮੀ ਡੈਡੀ ਬਹੁਤ ਖੁਸ਼ ਨੇ। ਉਹ ਅੱਜ ਕਹਿੰਦੇ ਆ ਕਿ ਚਲੋ ਨਸ਼ਾ ਤਾਂ ਨਹੀਂ ਕਰੇ, ਘੱਟੋ ਘੱਟ ਸਰੀਰ ਤੇ ਪੈਸੇ ਲਾਣ ਡਿਆ। ਉਹਨਾਂ ਨੂੰ ਲੱਗਦਾ ਕਿ ਮੈਂ ਹੈਗਾ ਵਾਂ, ਨਸ਼ੇ ਤਾਂ ਨਹੀਂ ਕੋਈ ਕਰਦਾ, ਕੋਈ ਬੀੜੀ ਸਿਗਰਟ, ਕੋਈ ਵੀ ਫਾਲਤੂ ਅਦਰਵਾਈਜ਼ ਕੋਈ ਨਸ਼ਾ ਤਾਂ ਨਹੀਂ ਕਰਦਾ। 3-4 ਸਾਲ ਹੋ ਗਏ ਸਰ ਮੈਨੂੰ ਜਿਮ ਲਾਉਂਦੇ। ਮੈਂ ਅੱਜ ਤੱਕ ਮੇਰੇ ਉਸਤਾਦ ਨੇ ਕਦੀ ਮੇਰੇ ਕੋਲ ਫੀਸ ਨਹੀਂ ਮੰਗੀ। ਜੇ ਮੈਨੂੰ ਡਾਈਟ ਦਾ ਵੀ ਖਰਚਾ ਨਹੀਂ ਹੈਗਾ, ਡਾਈਟ ਦਾ ਵੀ ਖਰਚਾ ਮੈਨੂੰ ਦੇ ਦਿੰਦੇ ਉਸਤਾਦ ਕਿ ਜਾ ਲੈ ਆ, ਜਾ ਖਾ ਗਿਆ, ਜੇ ਤੂੰ ਪਨੀਰ ਖਾ ਲਾ 50 ਜਾਂ 60, ਜੋ ਵੀ ਮਤਲਬ ਕਿ ਮੈਨੂੰ ਦੇ ਦਿੰਦੇ ਪੈਸੇ ਖਾਣ ਲਈ।
ਅੰਸ਼ੂ ਮੇਰੇ ਕੋਲ ਆਇਆ ਸੀ ਜਦੋਂ ਇਹ 8ਵੀਂ 9ਵੀਂ ਕਲਾਸ ਦੇ ਵਿੱਚ ਹੈਗਾ ਸੀ। ਇਹਦੀ ਉਮਰ ਸਾਰੀ 14, 13-14 ਸਾਲ ਦੀ ਉਮਰ ਸੀ। ਪ੍ਰਵਾਸੀ ਭਾਈਚਾਰੇ ਤੋਂ ਮੁੰਡਾ ਹੈਗਾ ਆ। ਮਿਹਨਤੀ ਇਹ ਸ਼ੁਰੂ ਤੋਂ ਆ। ਇਹਦੀ ਇੱਕ ਚੀਜ਼ ਦੀ ਤਾਰੀਫ ਹੈ, ਇਹ ਮਿਹਨਤੀ ਆ। ਤੇ ਜਿਹੜੇ ਮੁੰਡੇ ਚੰਗੇ ਘਰਾਂ ਦੇ ਮੁੰਡੇ ਆ, ਜਿਹੜੇ ਹਜ਼ਾਰਾਂ ਰੁਪਏ ਦਾ ਰੋਜ਼ ਨਸ਼ਾ ਪੀ ਰਹੇ ਆ, ਹਜ਼ਾਰਾਂ ਰੁਪਏ ਦੀ ਦਾਰੂ ਦੀ ਬੋਤਲ ਲੈ ਕੇ ਪੀ ਲੈਂਦੇ ਆ, ਚਿੱਟਾ ਪੀਣ ਡੇ ਆ, ਕੀ ਉਹ 200-300 ਰੁਪਏ ਆਪਣੇ ਉੱਤੇ ਖਰਚ ਨਹੀਂ ਸਕਦੇ? ਕਿਸੇ ਵੀ ਜਿਮ ਵਿੱਚ ਚਲ ਜਾਓ, ਕੋਈ ਵੀ ਉਸਤਾਦ ਫੜ ਲਓ, ਉਸਤਾਦ ਨੂੰ ਕਹੋ ਮੈਨੂੰ ਮਿਹਨਤ ਲਵਾ, ਮੈਂ ਕੁਝ ਕਰਨਾ ਚਾਹੁੰਦਾ। ਇਹਨੇ ਮੇਰੇ ਕੋਲ ਬਹੁਤ ਬੈਲਟਾਂ ਖਾਧੀਆਂ, ਇਹਨੇ ਮੇਰੇ ਕੋਲ ਚਪੇੜਾਂ ਵੀ ਖਾਧੀਆਂ, ਇਹਨੇ ਮੇਰੇ ਕੋਲ ਗਾਲਾਂ ਵੀ ਖਾਧੀਆਂ। ਮੁੰਡਿਆਂ ਨੂੰ ਡਾਂਟ ਦੋ, ਮੁੰਡਿਆਂ ਨੂੰ ਕੁਝ ਕਹਿ ਦੋ ਨਾ, ਇੱਕ ਮਿੰਟ 'ਚ ਗੁੱਸਾ ਕਰਦੇ ਆ। ਉਹ ਸੋਚਦੇ ਤੂੰ ਹੁੰਨਾ ਕੌਣ ਸਾਨੂੰ ਕਹਿਣ ਵਾਲਾ। ਆਪਾਂ ਜਿੱਦਾਂ ਅੱਜ ਕੱਲ੍ਹ ਵੇਖਦੇ ਮੁੰਡੇ ਆਪਣੇ ਮਾਂ ਪਿਓ ਦੀ ਗੱਲ ਨਹੀਂ ਸੁਣਦੇ, ਉਹਨਾਂ ਨੇ ਉਸਤਾਦਾਂ ਦੀ ਕੀ ਸੁਣਨੀ। ਪਰ ਇਹਨੇ ਉਸਤਾਦ ਦੀਆਂ ਚਪੇੜਾਂ ਵੀ ਖਾਧੀਆਂ ਤੇ ਆ ਬੈਲਟਾਂ ਵੀ ਖਾਧੀਆਂ, ਤਾਂ ਅੱਜ ਇੱਥੇ ਇਸ ਲੈਵਲ ਤੇ ਅੱਜ ਤਾਂ ਆਇਆ ਇਹ। ਜੇ ਅੱਜ ਤੁਸੀਂ ਨਸ਼ਿਆਂ ਦੇ ਵਿੱਚ ਸਭ ਤੋਂ ਅਲੱਗ ਨਜ਼ਰ ਆਉਂਦੇ ਨਾ ਨਸ਼ੇੜੀ, ਤੇ ਤੁਸੀਂ ਕੱਲ੍ਹ ਨੂੰ ਜਿਮ ਵਾਲੇ ਜਾਂ ਭਲਵਾਨ ਨਜ਼ਰ ਆਓਗੇ ਇੱਕ ਸਾਲ ਦੇ ਵਿੱਚ ਸਭ ਤੋਂ ਅਲੱਗ। ਇੱਕ ਵਾਰੀ ਉੱਠੋ, ਕਰਨ ਵਾਲੇ ਬਣੇ ਕੁਝ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi Lok Channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਨੌਜਵਾਨ ਦੀਆਂ, ਜਿਹੜਾ ਕਿ ਟਾਇਲ ਮਿਸਤਰੀ ਆ, ਜਿਹੜਾ ਕਿ ਟਾਇਲ ਲਗਾਉਂਦਾ, ਲੋਕਾਂ ਦੇ ਘਰਾਂ ਵਿੱਚ ਕੰਮ ਕਰਦਾ। ਨੌਜਵਾਨ ਨੂੰ ਸਰੀਰ ਬਣਾਉਣ ਦਾ ਬੜਾ ਸ਼ੌਂਕ ਹੈ ਤੇ ਤੁਸੀਂ ਅੱਜ ਦੇਖ ਸਕਦੇ ਹੋ ਇਸ ਨੌਜਵਾਨ ਦਾ ਸਰੀਰ ਚੰਗਾ ਭਲਾ ਬੋਡੀ ਬਿਲਡਰ ਬਣ ਗਿਆ ਨੌਜਵਾਨ ਤੇ ਲੋਕਾਂ ਦੇ ਘਰਾਂ ਵਿੱਚ ਜਾ ਕੇ ਟਾਇਲ ਦਾ ਕੰਮ ਕਰਦਾ, ਟਾਇਲ ਲਾਉਂਦਾ, ਪਰ ਲੋਕ ਯਕੀਨ ਨਹੀਂ ਕਰਦੇ। ਜਦੋਂ ਇਹ ਲੋਕਾਂ ਘਰਾਂ ਵਿੱਚ ਜਾਂਦਾ, ਲੋਕ ਇਹ ਨਹੀਂ ਯਕੀਨ ਕਰਦੇ, ਭਾਈ ਤੂੰ ਟਾਇਲ ਮਿਸਤਰੀ ਆ। ਆਸ਼ੂ ਸਾਡੇ ਨਾਲ ਆ, ਗੱਲਬਾਤ ਕਰਾਂਗੇ ਵੀਰ ਦੇ ਨਾਲ। ਮੈਨੂੰ ਇਹ ਦੱਸ ਵੀਰ, ਸ਼ੌਂਕ ਜਿਹੜਾ ਤੁਸੀਂ ਸਰੀਰ ਬਣਾਉਣ ਦਾ ਸ਼ੌਂਕ, ਇਹ ਕਦੋਂ ਤੁਹਾਡੇ ਨੂੰ ਜਾਗਿਆ ਤੇ ਕਿੰਨੇ ਸਾਲਾਂ ਦੀ ਤੁਹਾਡੀ ਮਿਹਨਤ ਜਿਹੜਾ ਤੁਸੀਂ ਅੱਜ ਬੋਡੀ ਬਿਲਡਰ ਬਣਾਈ ਹੈ?
ਸਰ, ਇਹ ਮੇਰਾ ਨਾ ਸ਼ੌਕ ਜਦੋਂ ਮੈਂ 2018 ਵਿੱਚ ਕੰਮ ਕਰਦਾ ਸੀ ਆਪਣਾ ਟਾਇਲ ਦਾ, ਉਦੋਂ ਮੈਂ ਨਾ ਕਈ ਮੁੰਡੇ ਨੂੰ ਵੇਖਦਾ ਸੀ ਕਿ ਮਤਲਬ ਕਿ ਆਪਣਾ ਤਗੜੇ, ਮਤਲਬ ਕਿ ਫਿਟਨੈਸ ਬੜੇ ਮੈਨੂੰ ਵਧੀਆ ਲੱਗਦਾ ਸੀ ਵੇਖਣ 'ਚ। ਉਹਨੂੰ ਵੇਖ ਕੇ ਮੈਂ ਸੋਚਿਆ ਸੀ ਮੈਂ ਵੀ ਇਹੋ ਜਿਹਾ ਕਿਸੇ ਦਿਨ ਸਰੀਰ ਬਣਾਉਂਗਾ। ਪਰ ਸਰ ਨਾ ਦਿਹਾੜੀ ਦੇ ਕਰਕੇ ਨਾ ਸਰੀਰ ਉਦੋਂ ਨਹੀਂ ਹੋਇਆ ਸਹੀ। ਤੇ ਹੁਣ ਲਾ ਲਓ ਕਿ ਹੁਣ ਪਹਿਲਾਂ ਹੁਣ ਲੇਬਰ ਹੀ 200-250 ਰੁਪਏ ਦਿਹਾੜੀ ਕਮਾਉਂਦੇ ਸੀ ਤੇ ਉਹਦੇ ਵਿੱਚ ਨਹੀਂ ਖਾਣਾ ਪੀਣਾ, ਉਹ ਘਰ ਦੇ ਵੀ ਵੇਖਣਾ ਸੀ, ਫੈਮਿਲੀ ਵੇਖਣੀ ਸੀ ਆਪਣੀ। ਪਰ ਹੁਣ ਚਲੋ ਇਹ ਜਿਹੜੀ ਮਤਲਬ ਕਿ ਹੁਣ ਮਿਸਤਰੀ ਬਣੇ ਆਪਾਂ, ਮਿਸਤਰੀ ਬਣੇ ਆ ਤੇ ਹੁਣ ਤੁਹਾਨੂੰ ਪਤਾ ਮਿਸਤਰੀ ਦੇ ਥੋੜ੍ਹੇ ਬਹੁਤ ਇਨਕਮ ਵੱਧ ਜਾਂਦੀ ਆ, ਤੇ ਉਹਦੇ ਹਿਸਾਬ ਨਾਲ ਹੁਣ ਇਨਕਮ ਦੇ ਹਿਸਾਬ ਨਾਲ ਹੀ ਹੁਣ ਮੈਂ ਆਪਣਾ ਡਾਈਟ ਡੂਟ ਦਾ ਖਰਚਾ ਕੱਢਦਾ ਹੁਣ ਮੈਂ।
ਮੈਨੂੰ ਇਹ ਦੱਸੋ ਵੀ ਜਦੋਂ ਤੁਸੀਂ ਲੋਕਾਂ ਘਰਾਂ ਜਾਂਦੇ ਹੋ ਕੰਮ ਕਰਨ ਵਾਸਤੇ, ਲੋਕ ਵਾਕਿਆ ਯਕੀਨ ਕਰਦੇ ਨੇ ਵੀ ਇਹ ਟਾਇਲ ਮਿਸਤਰੀ ਹੈਗਾ ਵੀ ਹੈਗਾ ਜਾਂ ਬੋਡੀ ਬਿਲਡਰ ਆ? ਲੋਕ ਤੁਹਾਨੂੰ ਸਵਾਲ ਕਰਦੇ ਨੇ ਇਸ ਤਰ੍ਹਾਂ ਦਾ ਕੋਈ?
ਸਰ, ਮੈਂ ਬਹੁਤ ਜਗ੍ਹਾ ਕੰਮ ਕੀਤਾ ਹੈ, ਉਹ ਮਤਲਬ ਕਿ ਅੰਮ੍ਰਿਤਸਰ 'ਚ ਕਈ ਜਗ੍ਹਾ ਇਸ ਤਰ੍ਹਾਂ ਦਾ ਹੈਗਾ ਮੈਂ ਕੰਮ ਕੀਤਾ, ਤੇ ਉਹ ਮੈਨੂੰ ਬਸ ਵੇਖ ਕੇ ਹੀ ਵੱਡੇ ਘਰ ਦੇ ਕਹਿੰਦੇ ਮਤਲਬ ਕਿ ਲੱਗਦੇ ਨਹੀਂ ਹੈਗੇ ਤੁਸੀਂ ਮਿਸਤਰੀ ਹੈਗੇ, ਬੋਡੀ ਬਿਲਡਰ ਟਾਈਪ ਲੱਗਦੇ।
ਲੱਗਦਾ ਨਹੀਂ।
ਮੈਂ ਸਰ ਕਹਿ ਦਿੰਦਾ ਉਹਨਾਂ ਨੂੰ ਕਿ ਸਰ ਮੈਂ ਬੋਡੀ ਬਿਲਡਿੰਗ ਕਰਦਾ ਮੈਂ, ਤੇ ਕਹਿੰਦੇ ਵਧੀਆ ਗੱਲ ਹੈ, ਬੋਡੀ ਬਿਲਡਿੰਗ ਕਰਨਾ ਚਾਹੀਦਾ ਹੈ। ਤੇ ਸਰ ਹੁਣ ਚਲੋ ਜੋ ਵੀ ਆ ਮਹਾਰਾਜ ਦੀ ਕਿਰਪਾ ਨਾਲ ਤੁਹਾਡੇ ਸਾਹਮਣੇ ਆ, ਹੁਣ ਗਾਂਹ ਕਰਾਂਗੇ। ਸਰ ਮੈਂ ਤਾਂ ਚਾਹੁੰਦਾ ਕਿ ਬਹੁਤ ਅੱਗੇ ਤੱਕ ਜਾਵਾਂ ਸਰ, ਪਰ ਨਾ ਘਰ ਦੀ ਮਜਬੂਰੀ ਕਰਕੇ ਮੈਂ ਅੱਗੇ ਨਹੀਂ ਜਾ ਪਾ ਰਿਹਾ। ਮੈਂ ਇੱਕ ਤਾਂ ਸਾਡੀ ਫੈਮਿਲੀ 'ਚ ਕੋਈ ਇਹੋ ਜਿਹਾ ਹੈਗਾ ਨਹੀਂ ਰਿਚ ਕਿ ਸਾਡੇ ਪਿੱਛੇ ਕੋਈ ਪੈਸੇ ਲਾਵੇ, ਕਿ ਬੋਡੀ ਬਿਲਡਿੰਗ ਦਾ ਸਰ ਇਹੋ ਜਿਹਾ ਗੇਮ ਹੈਗਾ ਕਿ ਪੈਸੇ ਦੀ ਗੇਮ ਹੈ ਇਕੱਲਾ ਇਹ। ਪੈਸੇ ਲਾਓਗੇ ਸਰ ਅੱਗੇ ਵਧੋਗੇ, ਪੈਸੇ ਨਹੀਂ ਲਾਓਗੇ ਤਾਂ ਅੱਗੇ ਨਹੀਂ ਵਧੋਗੇ, ਇਹ ਆ।
ਮੈਨੂੰ ਇਸ ਵੀ ਕਿੰਨੇ ਕਿੰਨੇ ਘੰਟੇ ਤੁਹਾਨੂੰ ਵਰਕਆਊਟ ਕਰਨਾ ਪੈਂਦਾ ਜਿਮ ਜਾ ਕੇ, ਲੋਹੇ ਨਾਲ ਲੋਹਾ ਹੋਣਾ ਪੈਂਦਾ ਸੀ, ਕਿੰਨੀ ਕੁ ਮਿਹਨਤ ਲਾਣੀ, ਕਿ ਕਿੰਨੇ ਕੁ ਦਿਨ ਰਾਤ ਤੁਸੀਂ ਜਾ ਕੇ ਮਿਹਨਤ ਕੀਤੀ ਫਿਰ ਜਾ ਕੇ ਸਰੀਰ ਬਣਿਆ ਤੁਹਾਡਾ ਇਹ?
ਸਰ ਮੈਂ ਕਦੀ ਕਦੀ ਸੀਰੀਅਸਲੀ ਤੁਹਾਨੂੰ ਮੈਂ ਦੱਸਾਂ, ਕਿਸੇ ਨੇ ਯਕੀਨ ਨਹੀਂ ਕਰਨਾ, ਮੈਂ ਕਦੀ ਨਾ ਇੱਥੇ 3 ਵਜੇ ਸਵੇਰੇ ਆ ਕੇ ਵਰਕਆਊਟ ਕਰਦਾ ਰਿਹਾ ਮੈਂ ਕੰਮ ਦੇ ਸਿਲਸਿਲੇ 'ਚ। ਇੱਕ ਮੈਂ ਕੰਮ ਵੀ ਕਰਦਾ ਸੀ ਤੇ 3 ਵਜੇ ਵੀ ਆਉਂਦਾ ਸੀ ਕਿਤੇ ਮੈਂ ਵਰਕਆਊਟ ਕਰਨੇ। ਮੈਨੂੰ ਅੱਜ ਵੀ ਚੇਤਾ ਮੈਨੂੰ ਉਹ ਦਿਨ। ਤੇ ਹੁਣ ਵਰਕਆਊਟ ਜਿਹੜਾ 1 ਤੋਂ 1.5 ਘੰਟਾ ਆਪਾਂ ਵਰਕਆਊਟ ਕਰਦੇ ਹਾਂ, ਇਹ ਤੋਂ ਜ਼ਿਆਦਾ ਨਹੀਂ ਬਸ।
ਤੇ ਮੈਨੂੰ ਇਸ ਵੀ ਅੱਜ ਚੰਗਾ ਸਰੀਰ ਬਣ ਗਿਆ, ਲੋਕ ਤਾਰੀਫਾਂ ਕਰਦੇ ਨੇ ਤੁਹਾਡੇ ਸਰੀਰ ਦੀਆਂ ਵੀ ਮੁੰਡੇ ਨੇ ਵਾਕਈ ਸਰੀਰ ਬਣਾਇਆ ਵਾ, ਫਿਰ ਮਨ ਨੂੰ ਕਿੰਨਾ ਕੁ ਚੰਗਾ ਲੱਗਦਾ? ਪਹਿਲਾਂ ਕਿਸੇ ਵੱਲ ਵੇਖ ਕੇ ਤਾਰੀਫਾਂ ਕਰਦੇ ਸੀ, ਅੱਜ ਖੁਦ ਦਾ ਸਰੀਰ ਬਣ ਗਿਆ, ਹੁਣ ਕਿੰਨਾ ਕੁ ਚੰਗਾ ਲੱਗਦਾ ਤੁਹਾਨੂੰ?
ਸਰ ਮੈਨੂੰ ਤਾਂ ਬਹੁਤ ਵਧੀਆ ਲੱਗਦਾ। ਮੈਨੂੰ ਜਦੋਂ ਸਾਰੇ ਮੈਨੂੰ ਕਹਿੰਦੇ ਨਾ ਮਤਲਬ ਕਿ ਅੰਸ਼ੂ ਭਾਈ ਆਪ तो अपने ਬਹੁਤ बढ़िया ਲੱਗ ਰਹੇ ਹੋ ਦੇਖਣੇ में, ਤੇ ਮੈਨੂੰ ਸਰ ਮੈਨੂੰ ਆਪਣੇ ਆਪ ਨੂੰ ਬੜਾ ਪ੍ਰਾਊਡ ਫੀਲ ਹੁੰਦਾ ਕਿ ਮਤਲਬ ਕਿ ਮੈਂ ਵੀ ਚਲੋ ਮੈਂ ਕਿਸੇ ਜੋਗਾ ਤਾਂ ਹੈਗਾ ਕਿ ਮੈਨੂੰ ਵੀ ਕੋਈ ਤਾਰੀਫ ਕਰਨ ਡੇ ਆ, ਇਹ ਮੈਨੂੰ ਸਭ ਤੋਂ ਵਧੀਆ ਲੱਗਣ ਡਿਆ। ਤੇ ਮੈਂ ਗਾਂਹ ਇਹੋ ਸੋਚੂੰਗਾ ਨਾ ਕਿ ਅੱਗੇ ਤੱਕ ਜਾਵਾਂ। ਮੇਰਾ ਇੱਕ ਗੋਲ ਹੈਗਾ ਬੋਡੀ ਬਿਲਡਿੰਗ ਸਭ ਤੋਂ ਮੈਂ ਉੱਤੇ ਤੱਕ ਲੈ ਜਾਊਂਗਾ ਤੇ ਮਿਸਟਰ ਓਲੰਪੀਆ ਤੱਕ ਖੇਡੂੰਗਾ ਆ ਜੀ।
ਮੈਨੂੰ ਇਸ ਘਰ ਦੇ ਹਾਲਾਤ ਕੀ ਨੇ, ਕਿੰਨੇ ਕੁ ਪਰਿਵਾਰ 'ਚ ਗਰੀਬੀ ਆ, ਕਿੰਨੇ ਕੁ ਪਰਿਵਾਰ ਦੇ ਹਾਲਾਤ ਮਾੜੇ ਨੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਕਿੰਨੀ ਕੁ ਖੁਰਾਕ ਪਾਣੀ ਕਹਿੰਦੀ ਕਿ ਕਈ ਕਈ ਬਿਨਾਂ ਖੁਰਾਕ ਤੋਂ ਬਿਨਾਂ ਵੀ ਤੁਹਾਨੂੰ ਜਿਮ ਲਾਉਣਾ ਪੈਂਦਾ ਸੀ, ਕਿਸ ਤਰ੍ਹਾਂ ਦੇ ਹਾਲਾਤ ਨੇ ਤੁਹਾਡੇ?
ਸਰ ਮੈਂ ਕਦੀ ਕਦੀ ਨਾ ਖੁਰਾਕ ਤੋਂ ਬਗੈਰ ਮੈਂ ਜਿੰਮ ਲਾ ਕੇ ਘਰੇ ਜੋ ਵੀ ਮਿਲਣਾ ਰੋਟੀ ਸਬਜ਼ੀ ਜੋ ਵੀ ਖਾਣਾ ਬਸ ਇਕੱਲਾ ਉਹ, ਔਰ ਅਦਰਵਾਈਜ਼ ਕੋਈ ਡਾਈਟ ਨਹੀਂ ਹੈਗੀ ਸੀ ਮੇਰੀ।
ਹੁਣ ਤੇ ਚਲੋ 200-250 ਰੁਪਏ ਖਾ ਵੀ ਲੈਣੇ। ਅੱਜ ਤੋਂ 2-3 ਸਾਲ ਪਹਿਲਾਂ ਮੈਂ ਕੁਛ ਨਹੀਂ ਡਾਈਟ ਰੱਖਦਾ ਸੀ, ਕੁਛ ਨਹੀਂ, ਬਿਲਕੁਲ 0%।
ਤੇ ਮੈਨੂੰ ਇਹ ਦੱਸੋ ਵੀ ਇਸੇ ਹੱਥਾਂ ਨਾਲ ਤੁਸੀਂ ਜਿਹੜੇ ਕਿ ਹੱਥਾਂ 'ਚ ਕਾਂਡੀ ਫੜ ਕੇ ਲੋਕਾਂ ਦੇ ਘਰਾਂ ਵਿੱਚ ਟਾਇਲ ਲਾਉਂਦੇ ਹੋ, ਇਸੇ ਹੱਥਾਂ ਨਾਲ ਤੁਸੀਂ ਇੱਥੇ ਆ ਕੇ ਜਿੰਮ ਲਾਉਂਦੇ ਹੋ, ਕਿਸ ਤਰ੍ਹਾਂ ਦੇਖਦੇ ਹੋ? ਕਦੀ ਸੋਚਿਆ ਸੀ ਵੀ ਇੰਨੀ ਮਿਹਨਤ ਕਰਨੀ ਪਊਗੀ, ਸਰੀਰ ਬਣਾਉਣਾ ਪਊਗਾ ਕਦੀ? ਇਸੇ ਅੱਜ ਤੁਹਾਡੇ ਜਿਹੜੇ ਹੱਥ ਅਸੀਂ ਦੇਖਿਆ ਬਿਲਕੁਲ ਤੁਹਾਡੇ ਪੱਥਰ ਹੋਏ ਪਏ ਨੇ, ਇੰਨੇ ਤੁਹਾਡੇ ਹੱਥ ਸਖਤ ਹੋਏ ਪਏ ਨੇ, ਕੀ ਕਹਿਣਾ ਚਾਹੋਗੇ?
ਸਰ, ਕੀ ਕਰੀਏ ਹੁਣ, ਕੰਮ ਹੀ ਸਰ ਇਸ ਤਰ੍ਹਾਂ ਦਾ ਹੈਗਾ। ਇੱਕ ਤੇ ਸਾਡਾ ਕੰਮ ਇੱਕ ਉਧਰ ਦਾ ਪੱਥਰ ਦਾ ਕੰਮ ਆ, ਉੱਥੇ ਵੀ ਇੱਕ ਹਥੌੜ ਛੇਣੀ ਤਾਂ ਹਥੌੜੇ, ਇੱਕ ਜਿਮ ਵੀ ਸਾਡਾ ਉਹ ਆ ਕਿ ਹੁਣ ਡੰਬਲ ਨਾਲ ਮੱਥਾ ਮਾਰਨਾ ਪੈਂਦਾ ਏ। ਤੇ ਇਹ ਚੀਜ਼ ਨਾ ਮੈਨੂੰ ਇਹ ਲੱਗਦਾ ਮੈਨੂੰ ਕਿ ਇਹ ਚੀਜ਼ ਹੋਣੀ ਚਾਹੀਦੀ ਹੈ, ਹਰ ਇੱਕ ਮੁੰਡੇ 'ਚ ਹੋਣੀ ਚਾਹੀਦੀ ਹੈ ਇਹ ਚੀਜ਼। ਇੱਕ ਇਹ ਜਿਹੜੀ ਸ਼ੌਕ ਹੈ ਨਾ, ਇਹ ਹਰ ਇੱਕ ਜਿਹੜੀ ਫਿਟਨੈਸ ਲੈਣਾ ਇਹ ਬਹੁਤ ਵਧੀਆ ਹੈ। ਤੇ ਜਿੰਨੇ ਵੀ ਹੈਗੇ ਪੰਜਾਬ ਦੇ ਮੇਰੇ ਭਰਾ, ਤੇ ਉਹ ਮੈਨੂੰ ਵੇਖ ਕੇ ਉਸ ਤੋਂ ਮੋਟੀਵੇਟ ਹੋ ਜਾਓ, ਨਸ਼ੇ ਨੂੰ ਘੱਟੋ ਘੱਟ ਛੱਡ ਦਿਓ। ਮੈਂ ਕਦੀ ਅੱਜ ਤੱਕ ਨਸ਼ਾ ਨਹੀਂ ਕੀਤਾ, ਸੀਰੀਅਸਲੀ ਗੱਲ ਹੈ। ਨਸ਼ਾ ਮੈਂ ਬਿਲਕੁਲ 0% ਮੈਂ ਨਸ਼ਾ ਹੈ। ਕੋਲਡ ਡਰਿੰਕ ਦੀ ਮੈਂ ਗੱਲ ਕਰਾਂ, ਮੈਂ ਕੋਲਡ ਡਰਿੰਕ ਤੱਕ ਨਹੀਂ ਪੀਂਦਾ, ਸੀਰੀਅਸਲੀ ਗੱਲ ਹੈ।
ਵਾਹ ਜੀ ਵਾਹ। ਮੈਨੂੰ ਲੱਗਦਾ ਤੁਹਾਡਾ ਜਿਹੜਾ ਅਸਲ ਸਰੀਰ ਬਣਾਉਣ ਦਾ ਕਾਰਨ ਵੀ ਇਹੋ ਹੋਊਗਾ ਵੀ ਤੁਸੀਂ ਕੋਲਡ ਡਰਿੰਕ ਤੱਕ ਨਹੀਂ ਪੀਂਦੇ। ਸਾਡੇ ਕਈ ਅਸੀਂ ਦੇਖਿਆ ਨੌਜਵਾਨ ਜਦੋਂ ਕਿਤੇ ਜਾਂਦੇ ਨੇ, ਸਭ ਤੋਂ ਪਹਿਲਾਂ ਕੋਲਡ ਡਰਿੰਕ ਮੰਗਦੇ ਵੀ ਇਹ ਗਰਮੀ ਬੜੀ, ਕੋਲਡ ਡਰਿੰਕ ਲਿਆਓ। ਕੀ ਲੱਗਦਾ ਕਿਤੇ ਕੋਲਡ ਡਰਿੰਕ ਦੇ ਨਾਲ ਉਹਨਾਂ ਦਾ ਸਰੀਰ ਵੀ ਖਰਾਬ ਹੋ ਜਾਂਦਾ?
ਸਰ, ਕੋਲਡ ਡਰਿੰਕ ਦੇ ਨਾਲ ਸਾਡੀ ਕੋਲਡ ਡਰਿੰਕ 'ਚ ਐਸਿਡ, ਐਲਕੋਹਲ, ਬਹੁਤ ਚੀਜ਼ ਇਹੋ ਜਿਹਾ ਪਿਆ ਹੁੰਦਾ ਕਿ ਉਹ 'ਚ ਸਾਡੀ ਬੋਡੀ ਨੂੰ ਨਾ, ਉਹ ਚੀਜ਼ ਸਾਡੀ ਬੋਡੀ ਸੂਟ ਨਹੀਂ ਕਰਦੀ। ਇਹ ਚੀਜ਼ ਫਾਲਤੂ ਚੀਜ਼ ਹੈਗੀ ਜੇ। ਇਹ ਕੋਲਡ ਡਰਿੰਕ ਬਹੁਤ ਜ਼ਿਆਦਾ ਮਤਲਬ ਕਿ ਇਹ ਨਾ ਇਨਸਾਨ ਨੂੰ ਮਤਲਬ ਕਿ ਇੱਕ ਤੇ ਨਾ ਇਹਨੂੰ ਕਹਿੰਦੇ ਕੋਲਡ ਡਰਿੰਕ ਜਿਹਨੇ ਬਣਾਇਆ ਨਾ, ਸੀਰੀਅਸਲੀ ਸਰ, ਇਹ ਮੈਨੂੰ ਬਹੁਤ ਚੰਗਾ ਨਹੀਂ ਲੱਗਣ ਡਿਆ ਇਹ ਚੀਜ਼।
ਮੈਨੂੰ ਇਸ ਵੀ ਹੁਣ ਮਾਂ-ਬਾਪ ਕਿੰਨਾ ਖੁਸ਼ ਨੇ ਜਦੋਂ ਉਹਨਾਂ ਦਾ ਪੁੱਤ ਨਸ਼ਿਆਂ ਤੋਂ ਦੂਰ ਰਹਿ ਕੇ, ਪੰਜਾਬ ਵਿੱਚ ਜਿੱਥੇ ਅਸੀਂ ਦੇਖਿਆ ਸਾਡੇ ਨੌਜਵਾਨ ਨਸ਼ੇ ਦਲਦਲ ਵਿੱਚ ਜਾ ਰਹੇ ਨੇ, ਹਰ ਪਾਸੇ ਲੋਕਾਂ ਦਾ ਬੁਰਾ ਹਾਲ ਹੈ ਨੌਜਵਾਨ ਦਾ, ਪਰ ਕਿ ਇੱਕ ਮਾਂ ਦਾ ਵਿਰਲਾ ਹੀ ਪੁੱਤ ਹੈ ਜਿਹੜਾ ਇਸ ਤਰ੍ਹਾਂ ਦੀ ਵੱਖਰੀ ਤਰ੍ਹਾਂ ਦੀ ਅੱਜ ਬਾਡੀ ਬਣਾ ਕੇ ਲੋਕਾਂ ਵਿੱਚ ਵਿਚਰਦਾ ਵਾ। ਅੱਜ ਮਾਂ-ਬਾਪ ਕਿੰਨੇ ਖੁਸ਼ ਨੇ ਵੀ ਸਾਡਾ ਪੁੱਤ ਨਸ਼ਿਆਂ ਤੋਂ ਦੂਰ ਹੈ ਅੱਜ।
ਸਰ, ਮੇਰੇ ਮੰਮੀ ਡੈਡੀ ਬਹੁਤ ਖੁਸ਼ ਨੇ। ਉਹ ਅੱਜ ਕਹਿੰਦੇ ਆ ਕਿ ਚਲੋ ਨਸ਼ਾ ਤਾਂ ਨਹੀਂ ਕਰੇ, ਘੱਟੋ ਘੱਟ ਸਰੀਰ ਤੇ ਪੈਸੇ ਲਾਣ ਡਿਆ। ਉਹਨਾਂ ਨੂੰ ਲੱਗਦਾ ਕਿ ਮੈਂ ਹੈਗਾ ਵਾਂ, ਨਸ਼ੇ ਤਾਂ ਨਹੀਂ ਕੋਈ ਕਰਦਾ, ਕੋਈ ਬੀੜੀ ਸਿਗਰਟ, ਕੋਈ ਵੀ ਫਾਲਤੂ ਅਦਰਵਾਈਜ਼ ਕੋਈ ਨਸ਼ਾ ਤਾਂ ਨਹੀਂ ਕਰਦਾ। ਖੁਰਾਕ ਹੀ ਖਾਂਦੇ ਆ 200, 250, 300 ਰੁਪਏ ਜੋ ਵੀ ਜਿੰਨਾ ਵੀ ਖਾਣਾ ਸਰੀਰ ਬੋਡੀ ਤੇ ਲਾਉਂਦੇ ਆਪਾਂ, ਕੋਈ ਵੇਸਟ ਨਹੀਂ ਕਰਨੇ ਆਪਾਂ, ਬਸ ਇਹੋ ਹੀ ਸਰ।
ਬਿਲਕੁਲ ਜੀ, ਤੁਸੀਂ ਦੇਖਿਆ ਨੌਜਵਾਨ ਦਾ ਜਜ਼ਬਾ ਕਿੰਨਾ ਵਾ, ਨੌਜਵਾਨ 'ਚ ਜਨੂੰਨ ਆ ਸਰੀਰ ਬਣਾਉਣ ਦਾ। ਟਾਇਲ ਮਿਸਤਰੀ ਆ, ਲੋਕਾਂ ਦੇ ਘਰਾਂ ਵਿੱਚ ਟਾਇਲ ਲਾਉਂਦਾ ਵਾ, ਪਰ ਲੋਕ ਯਕੀਨ ਨਹੀਂ ਕਰਦੇ ਵੀ ਭਾਈ ਤੂੰ ਮਿਸਤਰੀ ਹੈਗਾ ਵੀ ਹੈਗਾ, ਕਿਉਂਕਿ ਬਾਡੀ ਬਿਲਡਰ ਆ, ਵੇਖਣ ਨੂੰ ਬੜਾ ਸੋਹਣਾ ਲੱਗ ਰਿਹਾ ਨੌਜਵਾਨ ਆ, ਬੜੀ ਸੋਹਣੀ ਸਰੀਰ ਦੀ ਸ਼ੇਪ ਦਿੱਤੀ ਆ, ਪਰ ਇਹਦੇ ਪਿੱਛੇ ਮਿਹਨਤ ਬੜੀ ਆ ਨੌਜਵਾਨ ਦੀ। ਆਸ਼ੂ ਦੀ 3 ਤੋਂ 4 ਸਾਲ ਦੀ ਮਿਹਨਤ ਆ ਅਤੇ ਅੱਜ ਲੋਕ ਤਾਰੀਫਾਂ ਕਰਦੇ ਇਸ ਨੌਜਵਾਨ ਦੀ ਆ ਵੀ ਇੱਕ ਗਰੀਬੀ 'ਚ ਉੱਠਿਆ ਇੱਕ ਆਮ ਘਰ ਦਾ ਨੌਜਵਾਨ, ਜਿੱਥੇ ਦਿਹਾੜੀ ਕਰਕੇ ਮਿਸਤਰੀ ਬਣਿਆ ਅਤੇ ਅੱਜ ਮਿਸਤਰੀ ਤੋਂ ਜਿਹੜਾ ਕਿ ਇੱਕ ਚੰਗਾ ਬਾਡੀ ਬਿਲਡਰ ਬਣਿਆ। ਮੈਨੂੰ ਇਸ ਵੀ ਆਸ਼ੂ, ਹੁਣ ਤੱਕ ਕਿੱਥੇ ਕਿੱਥੇ ਜਾ ਕੇ ਕੰਪੀਟੀਸ਼ਨ ਲੜ ਕੇ ਆਏ ਹੋ ਤੇ ਕੀ ਕੀ ਮੈਡਲ ਲੈ ਕੇ ਆਏ ਹੋ?
ਸਰ, ਮੈਂ ਹਾਲੇ ਤੱਕ 6 ਕੰਪੀਟੀਸ਼ਨ ਖੇਡ ਲਿਆ ਤੇ ਮੇਰੀ ਪਹਿਲੀ ਜਿਹੜੀ ਫਸਟ ਕੰਪੀਟੀਸ਼ਨ ਉਹ 'ਚ ਮੇਰੀ ਥਰਡ ਪਈ ਸੀ ਤੇ 4 'ਚ ਮੇਰੀ ਸੈਕੰਡ, ਤੇ ਹੁਣ ਜਿਹੜੀ ਹੁਣ ਮੈਂ ਖੇਡੀ ਆ, ਹੁਣ ਮੇਰੀ ਫਸਟ ਪਈ ਜੇ। ਹਾਂਜੀ।
ਮੇਰੇ ਇਸ ਤੋਂ ਵੀ ਉਸਤਾਦ ਦੀ ਗੱਲ ਕਰੀਏ, ਕਹਿੰਦੇ ਉਸਤਾਦ ਤੋਂ ਬਿਨਾਂ ਕੋਈ ਗਤੀ ਨਹੀਂ ਹੁੰਦੀ। ਉਸਤਾਦ ਦਾ ਕਿੰਨਾ ਕੁ ਅਹਿਮ ਰੋਲ ਆ ਤੁਹਾਨੂੰ ਤੁਹਾਡਾ ਸਰੀਰ ਬਣਾਉਣ ਵਿੱਚ, ਤੁਹਾਨੂੰ ਮਿਹਨਤ ਲਾਉਣ ਵਿੱਚ?
ਜੋ ਵੀ ਹੈ ਸਰ, ਸਭ ਤੋਂ ਪਹਿਲਾਂ ਮੈਂ ਗੁਰੂ ਗੁਰੂ ਹੁੰਦਾ ਜੇ। ਉਸਤਾਦ ਮੇਰੇ ਲਈ ਇੰਨਾ ਕੁਛ ਕੀਤਾ ਕਿ ਮੈਂ ਤੁਹਾਨੂੰ ਕੋਈ ਸਾਰਾ ਘੱਟ ਆ, ਹਰ ਚੀਜ਼ ਘੱਟ ਆ। ਮੈਂ ਉਹਦੇ ਕੁਛ ਕਹਿਣ ਇਹ ਗੱਲ ਹੀ ਨਹੀਂ ਹੈਗੀ ਕਹਿਣ ਦਾ ਕੁਛ ਮਤਲਬ ਹੈਗਾ ਹੀ ਨਹੀਂ ਮੇਰੇ ਕੋਲ, ਸ਼ਬਦ ਨਹੀਂ ਹੈਗੀ ਮੇਰੀ ਕਹਿਣ ਦਾ।
ਸਾਨੂੰ ਵੀ ਪਤਾ ਲੱਗਾ ਵੀ ਕਹਿੰਦੇ ਜਦੋਂ ਤੁਹਾਡੇ ਕੋਲ ਪੈਸੇ ਨਹੀਂ ਹੁੰਦੇ ਸੀ ਖੁਰਾਕ ਵਾਸਤੇ, ਤੁਸੀਂ ਜਿਮ ਆ ਜਾਂਦੇ, ਤੁਹਾਡੇ ਉਸਤਾਦ ਤੁਹਾਨੂੰ ਖੁਰਾਕ ਦਿੰਦੇ ਹੁੰਦੇ ਸੀ, ਭਾਈ ਮੇਰੇ ਕੋਲ ਪੈਸੇ ਲੈ ਲਾ ਤੇ ਖੁਰਾਕ ਖਾ, ਜਾ ਕੇ ਸਿਹਤ ਬਣਾ, ਕਿਉਂਕਿ ਉਸਤਾਦ ਨੂੰ ਵੀ ਬੜਾ ਸ਼ੌਂਕ ਹੁੰਦਾ ਵੀ ਉਹਦਾ ਚੇਲਾ ਵਧੀਆ ਨਿਕਲੇ, ਨਾ ਬਣਾਵੇ ਵੀ ਫਲਾਣੇ ਦਾ ਉਸਤਾਦ ਜਾਂ ਫਲਾਣੇ ਦਾ ਚੇਲਾ ਹੈ।
ਹਾਂਜੀ, ਇਹ ਸਹੀ ਆ। ਮੈਂ 3-4 ਸਾਲ ਹੋ ਗਏ ਸਰ ਮੈਨੂੰ ਜਿਮ ਲਾਉਂਦੇ। ਮੈਂ ਅੱਜ ਤੱਕ ਮੇਰੇ ਉਸਤਾਦ ਨੇ ਕਦੀ ਮੇਰੇ ਕੋਲ ਫੀਸ ਨਹੀਂ ਮੰਗੀ, ਕਦੀ ਨਹੀਂ ਮੇਰੇ ਕੋਲ ਮਤਲਬ ਜਦੋਂ ਹੋ ਗਿਆ ਉਦੋਂ ਦੇ ਦੀ, ਪਰ ਅੱਜ ਤੱਕ ਨਹੀਂ ਮੇਰੇ ਕੋਲ। ਜੇ ਮੈਨੂੰ ਡਾਈਟ ਦਾ ਵੀ ਖਰਚਾ ਨਹੀਂ ਹੈਗਾ, ਡਾਈਟ ਦਾ ਵੀ ਖਰਚਾ ਮੈਨੂੰ ਦੇ ਦਿੰਦੇ ਉਸਤਾਦ ਕਿ ਜਾ ਲੈ ਆ, ਜਾ ਖਾ ਗਿਆ, ਜੇ ਤੂੰ ਪਨੀਰ ਖਾ ਲਾ 50 ਜਾਂ 60 ਜੋ ਵੀ, ਮਤਲਬ ਕਿ ਮੈਨੂੰ ਦੇ ਦਿੰਦੇ ਪੈਸੇ ਖਾਣ ਲਈ। ਤੇ ਮੇਰਾ ਉਸਤਾਦ ਦਾ ਮਤਲਬ ਕਿ ਬਹੁਤ ਧੰਨਵਾਦ ਹੈ ਮੇਰਾ ਉਸਤਾਦ ਦਾ। ਤੇ ਮੇਰੇ ਉਸਤਾਦ ਜੀ ਮੇਰੇ ਨਾਲ ਹੈਗੇ ਆ ਹੁਣ ਅੱਜ ਉਸਤਾਦ ਜੀ।
ਲੱਗਦਾ ਅੱਜ ਅੰਮ੍ਰਿਤਸਰ ਸਾਹਿਬ ਦਾ ਨਾਂ ਤੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕੀਤਾ, ਜਿੱਥੇ ਤੁਸੀਂ ਲੰਘਦੇ ਹੋ ਲੋਕ ਤਾਰੀਫਾਂ ਕਰਦੇ ਨੇ, ਇਹ ਫਲਾਣੇ ਦਾ ਪੁੱਤ ਜਾ ਰਿਹਾ ਵਾ, ਫਿਰ ਕਿੰਨਾ ਚੰਗਾ ਲੱਗਦਾ ਜੀ?
ਸਰ, ਮੈਨੂੰ ਤਾਂ ਬਹੁਤ ਆਪਣੇ ਆਪ ਨੂੰ ਪ੍ਰਾਊਡ ਫੀਲ ਹੁੰਦਾ, ਮਤਲਬ ਕਿ ਜਦੋਂ ਮੇਰੇ ਮਾਂ ਪਿਓ ਨੂੰ ਕਹਿੰਦੇ ਕਿ ਆਪਕਾ ਵੀ ਬੇਟਾ ਮਤਲਬ ਕਿ ਇਹ ਤਰੱਕੀ, ਮਤਲਬ ਕਿ ਬੋਡੀ ਬਿਲਡਿੰਗ ਕਰਤਾ ਹੈ, ਤਾਂ ਮੈਨੂੰ ਐਂ ਲੱਗਦਾ ਮੇਰੇ ਮਾਂ ਪਿਓ ਨੂੰ ਵੀ ਬਹੁਤ ਮਤਲਬ ਪ੍ਰਾਊਡ ਹੁੰਦਾ ਕਿ ਮਤਲਬ ਕਿ ਚਲੋ ਉਹਦੇ ਕਰਕੇ ਤਾਂ ਮੇਰਾ ਘੱਟੋ ਘੱਟ ਮੇਰਾ ਨਾਂ ਤਾਂ ਹੋਣ ਡਿਆ, ਘੱਟੋ ਘੱਟ ਉੱਚਾ ਹੋਣ ਡਿਆ। ਮਤਲਬ ਕਿ ਮੈਨੂੰ ਵੀ ਹੁੰਦਾ ਕਿ ਕੱਲ੍ਹ ਵੀ ਹੁਣ ਮੈਨੂੰ ਥੋੜ੍ਹੇ ਦਿਨ ਪਹਿਲਾਂ ਹੀ ਮੈਨੂੰ ਕਿਸੇ ਮਿਲਿਆ, ਮੈਨੂੰ ਕਹਿੰਦਾ ਉਹ ਤੁਸੀਂ ਜਿੱਤ ਆਏ ਜੇ ਕੰਪੀਟੀਸ਼ਨ? ਮੈਂ ਕਿਹਾ ਹਾਂਜੀ ਜਿੱਤੇ ਆਏ। ਤੇ ਇਹੋ ਹੀ ਕਿ ਮੈਨੂੰ ਬਹੁਤ ਜ਼ਿਆਦਾ ਆਪਣੇ ਆਪ ਨੂੰ ਬਹੁਤ ਜ਼ਿਆਦਾ ਫੀਲ ਹੁੰਦਾ। ਮੈਂ ਸੋਚਦਾ ਕਿ ਹਰ ਇੱਕ ਇਨਸਾਨ ਜਿਹੜਾ ਵੀ ਮਤਲਬ ਕਿ ਨਸ਼ੇ ਤੋਂ ਹੈਗੇ ਆ, ਉਹ ਦੂਰ ਰਹੋ ਤੇ ਜਿੰਮ ਲਾਓ।
ਤੇ ਹੁਣ ਉਸਤਾਦ ਨਾਲ ਵੀ ਗੱਲ ਕਰਾਂਗੇ, ਜਿਸ ਉਸਤਾਦ ਨੇ ਇਸ ਨੌਜਵਾਨ ਨੂੰ ਸਿੱਧੇ ਰਾਹ ਲਾਇਆ। ਮੁਝੇ ਇਹ ਜਿਹੜਾ ਪ੍ਰਵਾਸੀ ਨੌਜਵਾਨ ਆ ਜਿਹੜਾ ਆਸ਼ੂ, ਤੁਹਾਡੇ ਕੋਲ ਕਦੋਂ ਆਇਆ ਸੀ? ਕੀ ਹਾਲਾਤ ਸੀ ਨੌਜਵਾਨ ਦੇ? ਕਿੰਨੇ ਕੁ ਗਰੀਬੀ ਚੋਂ ਲੰਘ ਕੇ ਆਇਆ ਸੀ? ਜ਼ਰੂਰ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਤੇ ਅੱਜ ਤੁਸੀਂ ਤਗੜਾ ਬਣਾਤਾ ਇਸ ਨੌਜਵਾਨ ਨੂੰ, ਕੀ ਕਹਿਣਾ ਚਾਹੋਗੇ ਤੁਸੀਂ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੰਸ਼ੂ ਮੇਰੇ ਕੋਲ ਆਇਆ ਸੀ ਜਦੋਂ ਇਹ 8ਵੀਂ 9ਵੀਂ ਕਲਾਸ ਦੇ ਵਿੱਚ ਹੈਗਾ ਸੀ। ਇਹਦੀ ਉਮਰ ਸਾਰੀ 14, 13 14 ਸਾਲ ਦੀ ਉਮਰ ਸੀ ਤੇ ਪ੍ਰਵਾਸੀ ਭਾਈਚਾਰੇ ਤੋਂ ਮੁੰਡਾ ਹੈਗਾ ਆ। ਆਪਣੇ ਇੱਥੇ ਰਹਿੰਦੇ, ਪਿੱਛੇ ਰਹਿੰਦੇ ਵੀ ਕਿਰਾਏ ਤੇ ਆਏ। ਹੁਣ ਇਹਨਾਂ ਨੇ ਚਲੋ ਹੁਣ ਵੱਡਾ ਹੋਇਆ ਵਾ, ਮਿਹਨਤ ਕਰਦਾ ਪਿਆ ਵਾ, ਨਾਲ ਡੈਡੀ ਦੀ ਸਪੋਰਟ ਆ, ਹੁਣ ਆਪਣਾ ਘਰ ਬਣਾ ਰਹੇ ਆ ਇਹ। ਇਹ ਜਦੋਂ ਮੇਰੇ ਕੋਲ ਆਇਆ ਸੀ ਉਦੋਂ ਜਿਸ ਤਰ੍ਹਾਂ ਤੁਹਾਨੂੰ ਦੱਸ ਰਿਹਾ ਪ੍ਰਵਾਸੀ ਆ ਤੇ ਸਰਕਲ ਉੱਦਾਂ ਦਾ ਸੀ। ਮਿਹਨਤੀ ਇਹ ਸ਼ੁਰੂ ਤੋਂ ਆ। ਇਹਦੀ ਇੱਕ ਚੀਜ਼ ਦੀ ਤਾਰੀਫ ਹੈ, ਮਿਹਨਤੀ ਆ। ਇਹਦੀ ਮਿਹਨਤ ਕਰਕੇ ਮੇਰੀ ਪੂਰੀ ਸਪੋਰਟ ਕੀਤੀ, ਜਿੱਥੇ ਹੋ ਸਕੀ ਮੈਂ ਸਪੋਰਟ ਕੀਤੀ ਆ। ਤੇ ਮੈਂ ਇਹੀ ਕਹਿੰਦਾ ਵਾਂ ਵੀ ਜੇ ਪ੍ਰਵਾਸੀ ਇੱਕ ਮੁੰਡਾ ਜਿਹਦੇ ਕੋਲ ਪੈਸੇ ਨਹੀਂ ਹੈਗੇ ਸੀ ਕਿਸੇ ਟਾਈਮ ਤੇ, ਹੁਣ ਚਲੋ 7-800 ਰੁਪਏ ਦਿਹਾੜੀ ਕਮਾਉਂਦਾ ਆ, ਉਸ ਟਾਈਮ ਤੇਰੇ ਕੋਲ ਆਂਡੇ ਖਾਣ ਜੋਗੇ ਵੀ ਨਹੀਂ ਪੈਸੇ ਹੁੰਦੇ ਸੀ, ਤੇ ਅੱਜ ਏਡਾ ਸੋਹਣਾ ਸਰੀਰ ਬਣਾਇਆ ਜੇ ਇਹਨੇ ਮਿਹਨਤ ਕਰਕੇ। ਤੇ ਜਿਹੜੇ ਮੁੰਡੇ ਚੰਗੇ ਘਰਾਂ ਦੇ ਮੁੰਡੇ ਆ, ਜਿਹੜੇ ਹਜ਼ਾਰਾਂ ਰੁਪਏ ਦਾ ਰੋਜ਼ ਨਸ਼ਾ ਪੀ ਰਹੇ ਆ, ਹਜ਼ਾਰਾਂ ਰੁਪਏ ਦੀ ਦਾਰੂ ਦੀ ਬੋਤਲ ਲੈ ਕੇ ਪੀ ਲੈਂਦੇ ਆ, ਚਿੱਟਾ ਪੀਣ ਡੇ ਆ, ਕੀ ਉਹ 200-300 ਰੁਪਈਆ ਆਪਣੇ ਉੱਤੇ ਖਰਚ ਨਹੀਂ ਸਕਦੇ? ਅੱਧਾ ਪੌਣਾ ਘੰਟਾ ਸਾਨੂੰ ਨਹੀਂ ਦੇ ਸਕਦੇ? ਮੈਂ ਨਹੀਂ ਕਹਿੰਦਾ ਮੇਰੇ ਕੋਲ ਆਓ, ਕਿਸੇ ਵੀ ਜਿਮ ਵਿੱਚ ਚਲ ਜਾਓ, ਕੋਈ ਵੀ ਉਸਤਾਦ ਫੜ ਲਓ, ਉਸਤਾਦ ਨੂੰ ਕਹੋ ਮੈਨੂੰ ਮਿਹਨਤ ਲਵਾ, ਮੈਂ ਕੁਝ ਕਰਨਾ ਚਾਹੁੰਦਾ। ਤੁਸੀਂ ਗਰੋਥ ਕਰੋਗੇ, ਤੁਸੀਂ ਨਸ਼ੇ ਛੱਡੋਗੇ। ਜਿਹੜਾ ਬੰਦਾ ਨਸ਼ਾ ਕਰਦਾ ਮੇਰੇ ਲੋਕਲ 'ਚ ਆ, ਮੈਂ ਅੰਮ੍ਰਿਤਸਰ ਪੰਜਾਬ ਮਜੀਠਾ ਰੋਡ ਬਾਈਪਾਸ 'ਤੇ ਆਪਣਾ ਜਿਮ ਆ, ਦੱਤਾ ਫਿਟਨੈਸ ਜਿਮ। ਮੈਂ ਆਪਣਾ ਨੰਬਰ ਵੀ ਮੈਂਸ਼ਨ ਕਰ ਦਾਂਗਾ। ਜਿਹਨੂੰ ਲੋੜ ਆ, ਜਿਹੜਾ ਬੰਦਾ ਨਸ਼ਾ ਛੱਡਣਾ ਚਾਹੁੰਦਾ, ਉਹ ਵੀ ਮੇਰੇ ਕੋਲ ਆਵੇ, ਮੈਂ ਉਹਦਾ ਨਸ਼ਾ ਵੀ ਛਡਵਾਊਂਗਾ।
ਮੇਰੇ ਇਸ ਉਸਤਾਦ ਜੀ ਕਹਿੰਦੇ ਉਸਤਾਦ ਦੀਆਂ ਜਿਹੜੀਆਂ ਮਾਰਾਂ ਨੇ, ਉਸਤਾਦ ਦੀ ਕੁੱਟ ਆ, ਕਿਤੇ ਨਾ ਕਿਤੇ ਬੰਦੇ ਨੂੰ ਮੁਕਾਮ ਤੱਕ ਹਾਸਲ ਕਰ ਦਿੰਦੀ ਆ। ਇਹ ਜਦੋਂ ਆਸ਼ੂ ਤੁਹਾਡੇ ਕੋਲ ਆਇਆ ਸੀ, ਕਿੰਨੇ ਕੁ ਮਾਰ ਖਾਧੀ ਇਸ ਨੌਜਵਾਨ ਨੇ, ਕਿੰਨੇ ਕੁ ਬੈਲਟਾਂ ਖਾਧੀਆਂ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਆਹ ਬੈਲਟ ਆ,
ਦਿਖਾਓ ਲੋਕਾਂ ਨੂੰ।
ਅਸੀਂ ਆਪਣੇ ਉਸਤਾਦ ਕੋਲੋਂ ਵੀ ਖਾਧੀਆਂ ਬੈਲਟਾਂ, ਮੈਂ ਬਹੁਤ ਖਾਧੀਆਂ, ਕਿਉਂਕਿ ਹੁੰਦਾ ਹਰ ਇੱਕ ਨੂੰ ਹੁੰਦਾ ਵਾ, ਚੀਟ ਕਰਦਾ ਕੋਈ ਨਾ ਕੋਈ ਵੀ ਮਿਹਨਤ ਲਾਣੀ ਆ, ਜਾਣਾ ਪੈਣਾ। ਇਹਨੇ ਮੇਰੇ ਕੋਲ ਬਹੁਤ ਬੈਲਟਾਂ ਖਾਧੀਆਂ, ਇਹਨੇ ਮੇਰੇ ਕੋਲ ਚਪੇੜਾਂ ਵੀ ਖਾਧੀਆਂ, ਇਹਨੇ ਮੇਰੇ ਕੋਲ ਗਾਲਾਂ ਵੀ ਖਾਧੀਆਂ, ਤੇ ਇਹ ਇੰਨਾ ਪੱਕਾ, ਇਹ ਛੱਡ ਕੇ ਨਹੀਂ ਗਿਆ ਜਿੰਮ। ਅੱਜ ਦੇ ਟਾਈਮ 'ਚ ਮੁੰਡਿਆਂ ਨੂੰ ਡਾਂਟ ਦਿਓ, ਮੁੰਡਿਆਂ ਨੂੰ ਕੁਝ ਕਹਿ ਦਿਓ ਨਾ, ਇੱਕ ਮਿੰਟ 'ਚ ਗੁੱਸਾ ਕਰਦੇ ਆ। ਉਹ ਸੋਚਦੇ ਤੂੰ ਹੁੰਨਾ ਕੌਣ ਸਾਨੂੰ ਕਹਿਣ ਵਾਲਾ। ਆਪਾਂ ਜਿੱਦਾਂ ਅੱਜ ਕੱਲ੍ਹ ਵੇਖਦੇ ਮੁੰਡੇ ਆਪਣੇ ਮਾਂ ਪਿਓ ਦੀ ਗੱਲ ਨਹੀਂ ਸੁਣਦੇ, ਉਹਨਾਂ ਨੇ ਉਸਤਾਦਾਂ ਦੀ ਕੀ ਸੁਣਨੀ? ਪਰ ਇਹਨੇ ਉਸਤਾਦ ਦੀਆਂ ਚਪੇੜਾਂ ਵੀ ਖਾਧੀਆਂ ਤੇ ਆ ਬੈਲਟਾਂ ਵੀ ਖਾਧੀਆਂ, ਤਾਂ ਅੱਜ ਇੱਥੇ ਇਸ ਲੈਵਲ 'ਤੇ ਅੱਜ ਤਾਂ ਆਇਆ ਇਹ।
ਤੇ ਮੈਨੂੰ ਇਸ ਵੀ ਸਾਡੇ ਅਸੀਂ ਦੇਖਿਆ ਵੀ ਤੁਹਾਡੇ ਕਹਿਣ ਦੇ ਮੁਤਾਬਕ ਇੱਥੇ ਹੋਰ ਵੀ ਬੜੇ ਨੌਜਵਾਨ ਹੈਗੇ ਸੀ ਜਿਨ੍ਹਾਂ ਨੇ ਬੜੇ ਸਰੀਰ ਬਣਾਏ, ਅੱਜ ਨਸ਼ਿਆਂ ਵਾਲੇ ਪਾਸੇ ਆ ਗਏ। ਨਸ਼ੇ ਦੇ ਕਾਰਨ ਉਹਨਾਂ ਦੇ ਸਰੀਰ ਜਿਹੜੇ ਸਾਰੇ ਬਰਬਾਦ ਹੋ ਗਏ ਉਹਨਾਂ ਦੇ।
ਅਸੀਂ ਵੇਖਦੇ ਹਾਂ ਆਪਣੇ ਲੋਕਲ ਦੇ ਵਿੱਚ, ਅਸੀਂ ਚਲੋ ਛੋਟੇ ਹਾਂ, ਅਸੀਂ ਵੇਖਦੇ ਹਾਂ ਭਲਵਾਨੀ ਕਰਦੇ ਸੀ ਬੜੇ ਜਾਣੇ, ਅਸੀਂ ਉਹਨਾਂ ਨੂੰ ਵੇਖਿਆ ਹੋਇਆ ਬੜੇ ਤਗੜੇ। ਅੱਜ ਅਸੀਂ ਉਹਨਾਂ ਨੂੰ ਵੇਖਦੇ ਹਾਂ, ਉਹ ਕੋਈ ਚਿੱਟਾ ਪੀ ਰਿਹਾ ਵਾ, ਕੋਈ ਹੋਰ ਗਲਤ ਨਸ਼ਾ ਕਰ ਰਿਹਾ, ਉਹਨਾਂ ਨੇ ਆਪਣਾ ਬੇੜਾ ਗਰਕ ਕਰ ਲਿਆ ਹੋਇਆ। ਜਿਨ੍ਹਾਂ ਨੂੰ ਵੇਖ ਕੇ ਅਸੀਂ ਮੋਟੀਵੇਟ ਹੁੰਦੇ ਰਹੇ ਹਾਂ ਨਾ, ਅੱਜ ਉਹਨਾਂ ਦਾ ਬੇੜਾ ਗਰਕ ਹੋਇਆ ਪਿਆ। ਸਾਨੂੰ ਡਰ ਲੱਗਦਾ, ਅਸੀਂ ਕਹਿੰਦੇ ਹਾਂ ਵੀ ਬਚੋ, ਜਿੰਨਾ ਇਹ ਨਸ਼ੇ ਤੋਂ ਬਚਿਆ ਜਾਂਦਾ ਬਚੋ। ਕੋਈ ਕਿਸੇ ਦਾ ਸਾਥ ਨਹੀਂ ਦਿੰਦਾ, ਹਰ ਕੋਈ ਤਗੜੇ ਨੂੰ ਵੇਖ ਕੇ ਹਰ ਕੋਈ ਜੈਲਸ ਕਰਦਾ, ਕੋਈ ਇਹ ਨਹੀਂ ਚਾਹੁੰਦਾ ਕੋਈ ਤਗੜਾ ਹੋ ਜੇ। ਅਸੀਂ ਕਹਿੰਦੇ ਸਾਡੇ ਕੋਲ ਆਓ, ਅਸੀਂ ਤੁਹਾਨੂੰ ਮਿਹਨਤ ਕਰਾਵਾਂਗੇ, ਜਿੰਨੀ ਹੋ ਸਕੇ ਅਸੀਂ ਤੁਹਾਡੀ ਸਪੋਰਟ ਕਰਾਂਗੇ। ਸਿਰਫ ਬੰਦਾ ਮਿਹਨਤ ਕਰਨ ਵਾਲਾ ਹੋਣਾ ਚਾਹੀਦਾ, ਅਸੀਂ ਉਹਦੇ ਕੋਲ ਫੀਸ ਵੀ ਨਹੀਂ ਲਵਾਂਗੇ।
ਤੇ ਮੈਨੂੰ ਇਸ ਵੀ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਖਾਸ ਕਰਕੇ ਪੰਜਾਬੀ ਨੌਜਵਾਨਾਂ ਨੂੰ ਜਿਹੜੇ ਕਿ ਚਿੱਟੇ ਦੀ ਭੇਂਟ ਚੜ੍ਹ ਰਹੇ ਨੇ, ਨਸ਼ੇ ਦੇ ਵਿੱਚ ਦਲਦਲ ਹੋ ਜਾ ਖੁੱਭ ਰਹੇ ਨੇ ਅਤੇ ਪੈਸੇ ਦੀ ਤੇ ਸਰੀਰ ਦੀ ਬਰਬਾਦੀ ਕਰ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹੱਥ ਜੋੜ ਕੇ ਮੇਰੀ ਅਪੀਲ ਆ ਮੇਰੇ ਪੰਜਾਬੀ ਭਰਾਵਾਂ ਨੂੰ, ਜਿੰਨੇ ਵੀ ਮੇਰੇ ਜਾਣਕਾਰ ਆ, ਮੈਂ ਉਹਨਾਂ ਨੂੰ ਇਹ ਕਹਿਣਾ ਵਾਂ, ਨਸ਼ੇ ਤਿਆਗੋ, ਹੁਣ ਤਾਂ ਜਾਗੋ, ਸਾਡੇ ਕੋਲ ਆ ਜਾਓ, ਸਾਡੇ ਕੋਲ ਆਓ, ਬਚੋ, ਨਸ਼ਿਆਂ ਤੋਂ ਬਚੋ, ਛੱਡੋ ਇਹ ਕੰਮ 'ਚ ਕੱਖ ਨਹੀਂ ਰੱਖਿਆ। ਜਿੱਥੇ ਤੁਸੀਂ ਹਜ਼ਾਰਾਂ ਰੁਪਈਆ ਨਸ਼ੇ 'ਚ ਉਡਾ ਰਹੇ ਹੋ ਨਾ, ਤੁਹਾਡੀ ਅਸੀਂ ਨੈਚੁਰਲ, ਅਸੀਂ ਤੁਹਾਨੂੰ ਕੋਈ ਡੱਬਿਆਂ ਬਾਰੇ ਨਹੀਂ ਕਵਾਂਗੇ, ਕੋਈ ਸਟੀਰੋਇਡ ਬਾਰੇ ਨਹੀਂ ਕਵਾਂਗੇ, ਅਸੀਂ ਤੁਹਾਨੂੰ ਨੈਚੁਰਲ ਗੇਮ ਕਰਾਵਾਂਗੇ, ਨੈਚੁਰਲ ਤਗੜਾ ਕਰਾਂਗੇ। ਤੁਸੀਂ ਸਾਨੂੰ 6 ਮਹੀਨੇ 1 ਸਾਲ ਦੇ ਕੇ ਤੇ ਵੇਖੋ, ਜੇ ਅੱਜ ਤੁਸੀਂ ਨਸ਼ਿਆਂ ਦੇ ਵਿੱਚ ਸਭ ਤੋਂ ਅਲੱਗ ਨਜ਼ਰ ਆਉਂਦੇ ਨਾ ਨਸ਼ੇੜੀ, ਤੇ ਤੁਸੀਂ ਕੱਲ੍ਹ ਨੂੰ ਜਿਮ ਵਾਲੇ ਜਾਂ ਭਲਵਾਨ ਨਜ਼ਰ ਆਓਗੇ ਇੱਕ ਸਾਲ ਦੇ ਵਿੱਚ ਸਭ ਤੋਂ ਅਲੱਗ। ਇੱਕ ਵਾਰੀ ਉੱਠੋ, ਕਰਨ ਵਾਲੇ ਬਣੇ ਕੁਝ, ਸਭ ਕੁਝ ਛੱਡਿਆ ਜਾਂਦਾ। ਬੜੇ ਜਣੇ ਆ ਜਿਹੜੇ ਨਸ਼ੇ ਛੱਡੇ ਆ, ਮੇਰੇ ਕੋਲ ਆਏ ਆ, ਅੱਜ ਫਿੱਟ ਵੀ ਆਓ। ਇੱਕ ਵਾਰੀ ਤੁਸੀਂ ਵੀ ਆਓ, ਸਾਡੇ ਕੋਲ ਆਓ, ਇੱਕ ਵਾਰੀ ਮਨ ਮਾਰੋ ਆਪਣਾ।
ਠੀਕ ਹੈ।
ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਉਸਤਾਦ ਦਾ ਕਹਿਣਾ ਵੀ ਇੱਕ ਜੇਕਰ ਪ੍ਰਵਾਸੀ ਨੌਜਵਾਨ ਆਸ਼ੂ ਵਰਗਾ ਐਡਾ ਸੋਹਣਾ ਸਰੀਰ ਬਣਾ ਸਕਦਾ, ਪਰ ਸਾਡੇ ਪੰਜਾਬੀਆਂ ਨੂੰ ਕੀ ਹੈ? ਸਾਡੇ ਪੰਜਾਬੀ ਵੀ ਬੜੇ ਹੀ ਦਲੇਰ ਹੁੰਦੇ ਨੇ, ਪਰ ਅੱਜ ਸਾਡੇ ਪੰਜਾਬੀ ਖਾਸ ਕਰਕੇ ਨੌਜਵਾਨ ਗਲਤ ਰਾਹ ਪੈ ਰਹੇ ਨੇ, ਗਲਤ ਕੁਰਾਹੇ ਵੱਲ ਜਾ ਰਹੇ ਨੇ। ਇਸ ਕਰਕੇ ਭਾਈ ਆਪਣੇ ਪੈਸੇ ਦੇ ਆਪਣੇ ਸਰੀਰ ਦਾ ਬਰਬਾਦੀ ਨਾ ਕਰੋ, ਨਸ਼ੇ ਦੇ ਵੱਲ ਨਾ ਜਾਓ। ਜਿੱਥੇ ਤੁਹਾਡਾ ਸਰੀਰ ਖਰਾਬ ਹੋ ਰਿਹਾ, ਉੱਥੇ ਤੁਹਾਡੇ ਪੈਸੇ ਵੀ ਬਰਬਾਦ ਹੋ ਰਹੇ ਨੇ, ਮਾਂ-ਬਾਪ ਵੀ ਤੁਹਾਡੇ ਦੁਖੀ ਹੋ ਰਹੇ ਨੇ। ਤੁਸੀਂ ਦੇਖਿਆ ਆਸ਼ੂ ਇੱਕ ਪ੍ਰਵਾਸੀ ਹੈਗਾ, ਨੌਜਵਾਨ ਆ, ਗਰੀਬੀ ਤੋਂ ਉੱਠਿਆ ਸੀ, ਦਿਹਾੜੀ ਕਰਦਾ ਸੀ ਕਿਸੇ ਵਕਤ, ਉਸ ਤੋਂ ਬਾਅਦ ਇਹ ਟਾਇਲ ਮਿਸਤਰੀ ਬਣਿਆ, ਟਾਇਲਾਂ ਦਾ ਕੰਮ ਕਰਨਾ ਸ਼ੁਰੂ ਕਰਤਾ, ਅੱਜ ਚੰਗਾ ਬਾਡੀ ਬਿਲਡਰ ਬਣਿਆ। ਭਾਈ ਤੁਸੀਂ ਵੀ ਸਰੀਰ ਬਣਾ ਸਕਦੇ ਹੋ, ਜਿੰਮ ਨਾਲ ਪਿਆਰ ਕਰੋ, ਆਪਣੇ ਸਰੀਰ ਨਾਲ ਪਿਆਰ ਕਰੋ, ਤਾਂ ਜੋ ਕਿ ਤੁਹਾਡਾ ਸਰੀਰ ਜਿਹੜਾ ਵਾ ਉਹ ਸੋਹਣਾ ਬਣ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi Lok Channel, ਅੰਮ੍ਰਿਤਸਰ।